ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੁਸ਼ਪਿੰਦਰ ਕੌਰ, ਪਿੰਡ ਚਖੇਪਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਆ ਜੀ। ਟਾਈਟਲ ਔਰ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਅੱਜ ਦੇ ਜਿਹੜੇ ਸੂਟ ਨੇ ਕਿਸ ਰੇਂਜ ਦੇ ਰਹਿਣਗੇ। ਬਹੁਤ ਹੀ ਲੋ ਪ੍ਰਾਈਸ ਤੇ ਆਪਾਂ ਜਿਹੜੀ ਤੁਹਾਡੇ ਲਈ ਸੂਟ ਲੈ ਕੇ ਆਏ ਆ। ਕੁਆਲਿਟੀ ਇਹਨਾਂ ਦੀ ਬਹੁਤ ਵਧੀਆ ਹੋਊਗੀ। ਤੁਸੀਂ ਇਹਨਾਂ ਸੂਟਾਂ ਨੂੰ ਇਹ ਨਹੀਂ ਹੈਗਾ ਜੇ ਵੀ ਹਨਾ ਪ੍ਰਾਈਸ ਘੱਟ ਹੈਗਾ, ਇੱਥੋਂ ਇੱਕ ਦੋ ਵਾਰ ਪੈਣਗੇ, ਤੁਸੀਂ ਕਿੰਨਾ ਮਰਜ਼ੀ ਹੰਢਾਓਗੇ, ਕੁਝ ਨਹੀਂ ਹੋਣ ਵਾਲਾ ਸਟੱਫ ਨੂੰ। ਬਹੁਤ ਵਧੀਆ ਸਟੱਫ ਆ। ਤੇ ਜਿਹੜੇ ਸੂਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਆਪਣੀ ਜਿਹੜੀ YouTube family ਹੈ ਉਹ 65,000 ਪਲੱਸ ਹੋ ਚੁੱਕੀ ਹੈ ਹੁਣ। ਹਾਂਜੀ, ਹੁਣ ਆਪਾਂ ਜਿਹੜਾ 1 ਲੱਖ ਦਾ ਟਾਰਗੇਟ ਆ ਉਹ ਪੂਰਾ ਕਰਨਾ ਹੈ। ਉਹ ਤੁਹਾਡੀਆਂ ਸਾਰੀਆਂ ਹਨਾ ਤੁਹਾਡੀਆਂ ਬਲੇਸਿੰਗਸ ਦੇ ਨਾਲ ਹੀ ਹੋਊਗਾ।
ਸੱਸਾਂ ਨੂੰ, ਨਣਦਾਂ ਨੂੰ, ਭਰਜਾਈਆਂ ਨੂੰ, ਪੇਕਿਆਂ ਨੂੰ, ਗਵਾਂਢਣਾਂ ਨੂੰ, ਸਾਰਿਆਂ ਨੂੰ ਸ਼ੇਅਰ ਕਰ ਦਿਓ ਦੱਬ ਕੇ।
ਹਾਂਜੀ, ਸਾਰਿਆਂ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਲਈ। ਅੱਜ ਅੱਗੇ ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਆ। ਇਹ ਦੇਖੋ ਤੁਸੀਂ, ਸੈਮੀ ਚਨੋਨ ਸਟੱਫ ਹੈ ਜੀ, ਬਹੁਤ ਵਧੀਆ ਸਟੱਫ ਹੈ ਜੀ। ਇਹ ਚ ਕਲਰ ਆਪਣੇ ਕੋਲੇ ਸਕਾਈ ਆ ਗਿਆ ਜੀ,
ਇੱਕ ਵਾਰ ਮਾੜਾ ਜਿਹਾ ਚੱਕ ਕੇ ਦਿਖਾ ਦੇ।
ਪਿੰਕ ਕਲਰ ਆ ਗਿਆ। ਇਹ ਦੇਖੋ ਤੁਸੀਂ, ਇਹਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਰਹੂਗਾ। ਇਹਨਾਂ ਨਾਲ ਦੁਪੱਟੇ ਵੀ ਆਪਣੇ ਕੋਲੇ ਜਿਵੇਂ ਸੈਮੀ ਚਨੋਨ ਦੇ ਹੁੰਦੇ ਨੇ, ਉਹ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਗ੍ਰੇਸ ਹੈ ਜਿਹੜੀ ਬਹੁਤ ਵਧੀਆ ਪੈਣ ਵਾਲੀ ਹੈ ਜੀ। ਟਾਈ ਡਾਈ ਵੀ ਕਰਾ ਸਕਦੇ ਹੋ, ਸਿੰਗਲ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਇੱਕ ਇਹ ਸੂਟ ਆ ਗਿਆ ਜੀ, ਇਹ ਚਨੋਨ ਤੇ ਆਪਣੇ ਕੋਲੇ ਮਲਟੀ, ਬਹੁਤ ਪਿਆਰਾ ਲੱਗਣ ਵਾਲਾ ਜੀ ਇਹ ਵੀ ਸੂਟ ਬਣਿਆ ਹੋਇਆ। ਤੁਸੀਂ ਸਿੰਗਲ ਕਲਰ ਦੀ ਜਿਹੜੀ ਬਾਟਮ ਇਹਦੇ ਨਾਲ ਰੈਡੀ ਕਰਾ ਸਕਦੇ ਹੋ। ਦੁਪੱਟਾ ਟਾਈ ਡਾਈ ਕਰਾ ਲੋਗੇ, ਵਧੀਆ ਲੱਗੂਗਾ ਜੀ। ਤੁਸੀਂ ਇਹਨਾਂ ਨੂੰ ਮੈਚਿੰਗ ਵੀ ਬਣਾ ਸਕਦੇ ਹੋ, ਆਲ ਓਵਰ ਵੀ ਬਣਾ ਸਕਦੇ ਹੋ। ਆਪਣੇ ਕੋਲੇ ਆਲ ਓਵਰ ਸੂਟ ਨੇ ਜੀ, ਇਹ ਆਲ ਓਵਰ ਤੁਹਾਨੂੰ ਦਿਖਾ ਰਹੇ ਆ ਆਪਾਂ। ਤੇ ਆਪਣੇ ਕੋਲੇ ਅੱਗੇ ਜਾਰਜਟ ਦੇ ਸੂਟ ਨੇ ਜੀ। ਜਾਰਜਟ ਦੇ ਸੂਟ ਵੀ ਤੁਹਾਨੂੰ ਸੇਮ ਪ੍ਰਾਈਸ 'ਚ ਮਿਲ ਜਾਣਗੇ। 1600 ਦੇ ਤਿੰਨ ਸੂਟ ਮਿਲ ਜਾਣਗੇ। ਜੇ ਤੁਸੀਂ ਤਿੰਨ ਸੂਟ ਬਾਏ ਕਰਨੇ ਆ 1600 ਦੇ ਲੱਗ ਜਾਣਗੇ, ਦੋ ਸੂਟ ਬਾਏ ਕਰਨੇ ਆ 1100 ਦੇ ਲੱਗ ਜਾਣਗੇ। ਸਿੰਗਲ ਸੂਟ ਦਾ ਪ੍ਰਾਈਸ ਹੈ ਜਿਹੜਾ 600 ਰਹੂਗਾ। ਜਾਰਜਟ ਬਹੁਤ ਵਧੀਆ ਜਾਰਜਟ ਹੈ ਜੀ, ਸੌਫਟ ਵਾਲੀ ਦੇਖੋ, ਵਧੀਆ ਜਾਰਜਟ ਹੈ ਜੀ। ਕੋਈ ਇਹ ਨਹੀਂ ਹੈ ਵੀ ਸਟੱਫ ਖਰਾਬ ਹੋਊਗਾ, ਕੁਛ ਨਹੀਂ ਹੁੰਦਾ ਜੀ ਖਿੱਚੇ ਤੋਂ ਵੀ ਇਹਨੂੰ ਸਟੱਫ ਨੂੰ, ਬਹੁਤ ਵਧੀਆ ਰਹਿਣ ਵਾਲਾ। ਇਸ ਦੇ ਵਿੱਚ ਇੱਕ ਕਲਰ ਹੋਰ ਆਪਣੇ ਕੋਲੇ ਮਸਟਰਡ ਫਲਾਵਰ ਬਣੇ ਹੋਏ ਨੇ। ਇਹ ਦੇਖੋ ਤੁਸੀਂ, ਬੈਂਬਰ ਦੇ ਦੁਪੱਟੇ ਨਾਲ ਰੈਡੀ ਕਰਾ ਸਕਦੇ ਹੋ।
ਇਹ ਵਾਲਾ ਵੀ ਪ੍ਰਿੰਟ ਵੀ ਬਹੁਤ ਵਧੀਆ, ਗ੍ਰੇ ਦੇ ਵਿੱਚ ਜਿਹੜਾ ਡਾਰਕ ਗ੍ਰੇ ਚ ਮਸਟਰਡ ਜਿਹੜੇ ਪ੍ਰਿੰਟਿੰਗ ਆਊਗੀ, ਬਹੁਤ ਹੀ ਸ਼ਾਨਦਾਰ ਜੀ ਪ੍ਰਿੰਟਿੰਗ ਹੈ ਜੀ ਇਹ। ਇਹਨਾਂ ਨੂੰ ਤੁਸੀਂ ਜਿਵੇਂ ਫਰੋਕ ਵਗੈਰਾ ਰੈਡੀ ਕਰਾਉਣਾ, ਜਿਵੇਂ ਮੈਂ ਫਰੋਕ ਬਣਾਈ ਹੈ, ਤੁਸੀਂ ਮੇਰੀ ਫਰੋਕ ਚੈੱਕ ਕਰ ਸਕਦੇ ਹੋ। ਬਹੁਤ ਮੈਂ ਇਹ ਸੂਟ ਬਹੁਤ ਜ਼ਿਆਦਾ ਪਾਇਆ ਹੰਡਾਇਆ, ਉਵੇਂ ਹੀ ਇਹ ਨੇ, ਜੇ ਕਿੰਨਾ ਮਰਜ਼ੀ ਤੁਸੀਂ ਪਾਇਓ ਹੰਡਾਇਓ, ਕੁਛ ਨਹੀਂ ਹੋਣ ਵਾਲਾ ਜੀ ਸਟੱਫ ਨੂੰ। ਇੱਕ ਗਰਮੀ ਛੱਡੋ, ਕਈ ਕਈ ਗਰਮੀਆਂ ਵੀ ਤੁਸੀਂ ਇਹ ਸਟੱਫ ਹੈ ਜਿਹੜਾ ਪਹਿਨ ਸਕਦੇ ਹੋ। ਅੱਗੇ ਆਪਣੇ ਕੋਲੇ ਫਿਓਨਾ ਚ ਆ ਗਿਆ ਜੀ। ਫਿਓਨਾ ਕੋਈ ਨਾਰਮਲ ਸਸਤੀ ਵਾਲੀ ਫਿਓਨਾ ਨਹੀਂ ਹੈਗੀ, ਵਧੀਆ ਦੇਖੋ ਤੁਸੀਂ, ਐਸਕੇ ਦੀ ਫਿਓਨਾ ਹੈ, ਵਧੀਆ ਕੁਆਲਿਟੀ ਦੀ ਫਿਓਨਾ। ਇਹ ਵੀ ਤੁਹਾਨੂੰ ਸੇਮ ਪ੍ਰਾਈਸ 'ਚ ਦੇ ਦਾਂਗੇ। ਵੈਸੇ ਇਹਦਾ ਮਾਰਕੀਟ ਪ੍ਰਾਈਸ ਸੂਟ ਦਾ 700 ਆ, ਇਹ ਵੀ ਤੁਹਾਨੂੰ 600 'ਚ ਹੀ ਦੇ ਰਹੇ ਆ ਆਪਾਂ। ਬਹੁਤ ਹੀ ਜ਼ਿਆਦਾ ਜੈਨੂਇਨ ਜਿਹਾ ਪ੍ਰਾਈਸ ਹੈ, ਦੇਖੋ ਤੁਸੀਂ।
ਜਿਹੜੀਆਂ ਭੈਣਾਂ ਦੋ ਲੈਣਗੀਆਂ ਉਹਨਾਂ ਨੂੰ?
ਜਿਹੜੇ ਵੀ ਦੋ ਲੈਣਗੇ ਉਹਨਾਂ ਨੂੰ 1100 ਦਾ ਮਿਲ ਜੂਗਾ ਜੀ, ਜਿਹੜੇ ਤਿੰਨ ਬਾਈ ਕਰਨਗੇ ਉਹਨਾਂ ਨੂੰ 1600 ਦੇ ਤਿੰਨ ਮਿਲ
ਲੈ ਵੀ ਭੈਣਾਂ ਨੂੰ ਬੇਨਤੀ ਆ ਨਾ ਵੀ ਦੋ ਦੋ ਤਿੰਨ ਤਿੰਨ ਜਾਣੀਆਂ ਹੋਣਗੀਆਂ, ਸਾਰੀਆਂ ਲੈ ਲਓ।
ਹਾਂਜੀ, ਸਾਰੇ ਜਿਹੜੇ ਹਨਾ ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰਿਓ, ਰਿਲੇਟਿਵਸ ਨਾਲ ਵੀ ਸ਼ੇਅਰ ਕਰਿਓ। ਬਹੁਤ ਸੋਹਣੇ ਪ੍ਰਿੰਟ ਨੇ ਜੀ, ਜੈਨੂਇਨ ਜਿਹੇ ਪ੍ਰਾਈਸ ਤੇ ਨੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।